ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਇਹਨਾਂ ਦਿਨਾਂ ਦੇ ਵਿੱਚ Canada ਦੇ ਵਿੱਚ Colleges ਦੇ ਵਿੱਚ ਜਾ ਰਹੇ ਨੇ, ਸਾਡੇ ਸਟੂਡੈਂਟਸ ਨੂੰ ਵੀ ਮਿਲ ਰਹੇ ਨੇ ਔਰ ਲਗਾਤਾਰ ਸਾਡੇ ਸਟੂਡੈਂਟਸ ਦੇ ਲਈ ਅਪਡੇਟ ਵੀ ਲੈ ਕੇ ਆ ਰਹੇ ਨੇ। ਨਵੇਂ-ਨਵੇਂ ਕੋਰਸਸ ਦੀ ਖੋਜਬੀਨ ਕਰ ਰਹੇ ਨੇ ਜਸਮੀਤ ਜੀ ਕਿ ਕਿਹੜੇ-ਕਿਹੜੇ ਕੋਰਸਸ ਨੇ ਜਿਨ੍ਹਾਂ ਦੇ ਨਾਲ ਸਟੂਡੈਂਟਸ ਨੂੰ ਜੌਬਸ ਵੀ ਅਵੇਲੇਬਲ ਨੇ। ਸੋ ਸਾਰੇ ਵਿਸ਼ੇ ਤੇ ਗੱਲ ਕਰਾਂਗੇ। ਜਸਮੀਤ ਜੀ, ਬਹੁਤ ਸਵਾਗਤ ਹੈ ਜੀ।
Hello.
Thank you so much. Jasmeet ਜੀ, ਪਹਿਲਾਂ ਤਾਂ ਇਹ ਦੱਸੋ ਕਿ ਕਿਹੜੇ-ਕਿਹੜੇ ਤੁਸੀਂ ਵੱਡੇ ਕਾਲਜ ਘੁੰਮੇ ਨੇ ਤੇ ਸਾਡੇ ਸਟੂਡੈਂਟਸ ਕਿਸ ਤਰ੍ਹਾਂ ਉੱਥੇ ਆਪਣੀ ਪੜ੍ਹਾਈ ਨੂੰ ਐਕਸਪੀਰੀਅੰਸ ਕਰ ਰਹੇ ਨੇ?
ਸੋ ਮੈਂ ਕੱਲ ਜਾਰਜ ਬਰਾਊਨ ਕਾਲਜ ਚ ਸੀ, ਜਿਹੜਾ ਕਿ ਡਾਊਨਟਾਊਨ ਚ ਹੈ, ਐਂਡ ਮੈਨੂੰ ਲੱਗਦਾ ਨਹੀਂ ਕੋਈ ਹੋਰ ਕਾਲਜ ਇੰਨਾ ਡਾਊਨਟਾਊਨ ਚ ਹੈਗਾ ਜਿੰਨਾ ਡਾਊਨਟਾਊਨ ਚ ਜਾਰਜ ਬਰਾਊਨ ਕਾਲਜ ਹੈ। ਤੁਸੀਂ ਸਮਝ ਲਓ ਕਿ ਖਾਸ ਡਾਊਨਟਾਊਨ ਟੋਰਾਂਟੋ, ਜਿਹੜਾ ਕਿ ਸ਼ਹਿਰ ਦਾ ਬਿਲਕੁਲ ਸੈਂਟਰ ਪੁਆਇੰਟ ਹੋ ਜਾਂਦਾ ਹੈ, ਉੱਥੇ ਜਾਰਜ ਬਰਾਊਨ ਕਾਲਜ ਹੈ। ਉਹਨਾਂ ਦੇ ਤਿੰਨ ਕੈਂਪਸ ਹੈ, one is downtown, one is near Casa Loma and one is near Harbourfront. So Toronto 'ਚ ਤਿੰਨ ਕੈਂਪਸ ਖਾਸ ਹੈ ਔਰ ਜਦੋਂ ਤੁਸੀਂ ਡਾਊਨਟਾਊਨ 'ਚ ਪੜ੍ਹਦੇ ਹੋ ਨਾ, ਤਾਂ ਆਸੇ-ਪਾਸੇ ਇੰਨੇ ਜ਼ਿਆਦਾ ਰੈਸਟੋਰੈਂਟਸ ਹੈ ਔਰ ਤੁਹਾਨੂੰ ਹੈਰਾਨੀ ਹੋਏਗੀ ਸੁਣ ਕੇ ਸ਼ਾਇਦ, ਟੋਰਾਂਟੋ ਸ਼ਹਿਰ 'ਚ 10,000 ਰੈਸਟੋਰੈਂਟ ਹੈ। ਤਾਂ ਇੰਨੇ ਜ਼ਿਆਦਾ ਰੈਸਟੋਰੈਂਟਸ ਹੈ ਕਿ ਤੁਹਾਨੂੰ ਜੌਬਸ ਮਿਲਣੀਆਂ ਬਹੁਤ ਜ਼ਿਆਦਾ ਲਾਜ਼ਮੀ ਹੋ ਜਾਂਦੀਆਂ। ਔਰ ਤੀਜੀ ਚੀਜ਼ ਮੈਂ ਇਹ ਕਹਿਣਾ ਚਾਹਾਂਗਾ ਕਿ ਬੱਚੋ, ਕਿ ਜਦੋਂ ਆਪਾਂ ਡਾਊਨਟਾਊਨ ਰਹਿੰਦੇ ਆ ਤਾਂ ਜਿਹੜਾ ਇੱਕ ਕਲਚਰ ਹੈ ਥੋੜਾ ਜਿਹਾ, ਸਾਨੂੰ ਉੱਥੇ ਹਰ ਤਰ੍ਹਾਂ ਦੇ ਬੰਦੇ ਮਿਲਦੇ ਆ, ਤਾਂ you tend to learn a lot. Yes, ਮਹਿੰਗਾ ਜ਼ਰੂਰ ਹੋਏਗਾ because downtown ਸਭ ਤੋਂ ਐਕਸਪੈਂਸਿਵ ਹੋ ਜਾਂਦਾ ਹੈ, ਕੀ ਕਹਿੰਦੇ ਆ, ਜੇ ਰਹਿਣ ਵਾਸਤੇ ਗੱਲ ਕਰੀਏ। ਐਂਡ ਜਾਰਜ ਬਰਾਊਨ ਕਾਲਜ 'ਚ ਬਹੁਤ ਸਾਰੇ ਇਦਾਂ ਦੇ ਕੋਰਸਿਸ ਹੈਗੇ ਆ ਜਿਹੜੇ ਤੁਸੀਂ ਕਰ ਸਕਦੇ ਹੋ। ਟੈਕਨੀਕਲ ਕਰ ਸਕਦੇ ਹੋ, ਕਲਨਰੀ ਕਰ ਸਕਦੇ ਹੋ, ਫੈਸ਼ਨ ਕਰ ਸਕਦੇ ਹੋ, ਡਿਜ਼ਾਈਨ ਕਰ ਸਕਦੇ ਹੋ, ਮੀਡੀਆ ਕੋਰਸਿਸ ਕਰ ਸਕਦੇ ਹੋ। ਸੋ ਬਹੁਤ ਸਾਰੇ ਇਦਾਂ ਦੇ ਕੋਰਸਿਸ ਹੈ ਐਂਡ ਪਰਸਨਲ ਸਪੋਰਟ ਵਰਕਰ ਲੈ ਸਕਦੇ ਹੋ, ਅਰਲੀ ਚਾਈਲਡਹੁੱਡ ਐਜੂਕੇਸ਼ਨ ਲੈ ਸਕਦੇ ਹੋ, ਜਿਹੜੇ ਹੱਲੇ ਵੀ ਕੁਝ ਪ੍ਰੋਗਰਾਮ ਸਪਟੈਂਬਰ ਇਨਟੇਕ ਲਈ ਓਪਨ ਹੈ। ਸੋ ਸਟੂਡੈਂਟਸ, ਮੈਨੂੰ ਲੱਗਦਾ ਆਲ ਇਨ ਆਲ ਇੱਕ ਵਧੀਆ ਪੈਕੇਜ ਹੈ ਜਾਰਜ ਬਰਾਊਨ ਕਾਲਜ, ਐਂਡ ਜੇ ਤੁਸੀਂ ਖਾਸ ਟੋਰਾਂਟੋ 'ਚ ਪੜ੍ਹਨਾ ਚਾਹੁੰਦੇ ਹੋ, ਐਕਸਪੋਜ਼ਰ ਲੈਣਾ ਚਾਹੁੰਦੇ ਹੋ, ਤਾਂ you will learn a lot. Secondly, ਮੈਂ ਸ਼ੈਰੀਡਨ ਕਾਲਜ ਵਿਜ਼ਿਟ ਕੀਤਾ, ਜਿਹਦੇ ਤਿੰਨ ਕੈਂਪਸ ਹੈ। ਵਨ is Brampton, ਸੋ ਖਾਸ ਕੈਂਪਸ ਹੈ ਜਿੱਥੇ ਸਾਰੇ ਜਾਣਾ ਚਾਹੁੰਦੇ ਹੀ ਚਾਹੁੰਦੇ ਆ। ਦੂਜਾ ਕੈਂਪਸ ਹੈਗਾ, ਕੀ ਕਹਿੰਦੇ ਆ, ਮਿਸੀਸਾਗਾ, ਐਂਡ ਤੀਜਾ ਕੈਂਪਸ ਹੈਗਾ ਓਕਵਿਲ। ਸੋ ਤਿੰਨ ਕੈਂਪਸ ਹੈ ਜਿਹੜੇ ਕਿ ਬ੍ਰੈਂਪਟਨ, ਜਿਹੜੇ ਸ਼ੈਰੀਡਨ ਕਾਲਜ ਦੇ ਹੈਗੇ ਆ। ਔਰ ਤੁਹਾਨੂੰ ਪਤਾ ਹੀ ਹੋਏਗਾ ਕਿ ਹੁਣ ਜ਼ਿਆਦਾ ਸਾਡੇ ਕੋਲ ਵੈਸੇ ਹੀ ਬ੍ਰੈਂਪਟਨ, ਮਿਸੀਸਾਗਾ 'ਚ ਆਪਸ਼ਨ ਨਹੀਂ ਹੈਗੀਆਂ। ਹੁਣ ਓਕਵਿਲ ਦੀ ਗੱਲ ਕਰੀਏ ਤਾਂ ਓਕਵਿਲ GTA 'ਚ ਜ਼ਰੂਰ ਆਂਦਾ, but Oakville is like 40 minutes drive from Toronto. 40 minute ਲੱਗਦੇ ਆ ਟੋਰਾਂਟੋ ਤੋਂ ਆਉਣ ਲਈ ਔਰ ਬ੍ਰੈਂਪਟਨ ਤੋਂ ਆਉਣ ਲਈ ਵੀ 40 ਕੁ ਮਿੰਟ ਲੱਗ ਜਾਂਦੇ ਆ।
ਸੋ ਕਈ ਵਾਰੀ ਆਪਾਂ ਨੂੰ ਲੱਗਦਾ ਕਿ ਅਸੀਂ ਓਕਵਿਲ ਜਾਣਾ ਔਰ ਓਕਵਿਲ ਸ਼ੈਰੀਡਨ ਕਾਲਜ ਜਾ ਰਹੇ ਹਾਂ, ਸੋ ਧਿਆਨ ਜ਼ਰੂਰ ਦਿਓ ਕਿ ਓਕਵਿਲ is like ਥੋੜਾ ਜਿਹਾ far off from Mississauga, Brampton and Toronto. So Sheridan College ਵੀ ਇਦਾਂ ਦਾ ਕਾਲਜ ਹੈ ਜਿਹਦੇ ਕੋਲ ਬਹੁਤ ਹੀ ਵਧੀਆ ਵਧੀਆ ਪ੍ਰੋਗਰਾਮਸ ਹੈਗੇ ਆ, technical, non technical and health courses, and still they are open for some programs are open for September and some are open for January. So Sheridan College ਮੈਂ ਵਿਜ਼ਿਟ ਕਰਨ ਵਾਲਾ। ਸੋ ਇਸ ਤੋਂ ਬਾਅਦ ਮੇਰਾ, ਕੀ ਕਹਿੰਦੇ ਆ, ਨੈਕਸਟ ਜਿਹੜਾ ਕਾਲਜ ਹੱਲੇ ਮੈਂ ਵਿਜ਼ਿਟ ਨਹੀਂ ਕੀਤਾ, ਉਹ ਹੈਗਾ ਸੈਂਟੀਨੀਅਲ ਕਾਲਜ। ਸੋ ਸੈਂਟੀਨੀਅਲ ਕਾਲਜ ਵੀ ਇੱਕ ਟੌਪ ਦਾ ਕਾਲਜ ਹੈ। ਸੋ ਇਹ ਸਾਰੇ ਕਾਲਜ GTA 'ਚ ਹੈ। ਸੋ ਮੈਂ ਇਸ ਲਈ ਵਿਜ਼ਿਟ ਕਰ ਰਿਹਾ ਕਿਉਂਕਿ ਇਸ Time ਤੇ ਬੱਚਿਆਂ ਦੀ ਜਿਹੜੀ ਡਿਮਾਂਡ ਹੈ, ਉਹ ਗ੍ਰੇਟਰ ਟੋਰਾਂਟੋ ਏਰੀਆ ਦੀ ਹੈਗੀ ਜ਼ਿਆਦਾਤਰ, ਕਿਉਂਕਿ PPP ਕੈਂਪਸਸ ਜਦੋਂ ਦੇ ਬੰਦ ਹੋਏ ਨੇ, ਉਸ ਤੋਂ ਬਾਅਦ ਬੱਚੇ, ਕੀ ਕਹਿੰਦੇ ਆ, ਟੋਰਾਂਟੋ ਏਰੀਆ 'ਚ ਕਾਲਜਸ ਲੱਭ ਰਹੇ ਆ, because Toronto ਜਿਹਨੂੰ ਸਭ ਤੋਂ ਜ਼ਿਆਦਾ ਬਿਜ਼ੀ, ਸਭ ਤੋਂ ਜ਼ਿਆਦਾ ਹੈਪਨਿੰਗ, ਸਭ ਤੋਂ ਜ਼ਿਆਦਾ ਦਿਲ ਜੇ ਕਿਸੇ ਜਗ੍ਹਾ ਤੇ ਲੱਗਦਾ ਹੈ, ਤਾਂ ਉਹ ਗ੍ਰੇਟਰ ਟੋਰਾਂਟੋ ਏਰੀਆ 'ਚ ਹੀ ਲੱਗਦਾ ਹੈਗਾ ਬੱਚਿਆਂ ਦਾ। ਪਰ ਸਟੂਡੈਂਟਸ ਨੂੰ ਇਹ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਕੰਪੀਟੀਸ਼ਨ ਬਹੁਤ ਟਫ ਹੈ, ਕਿਉਂਕਿ ਸਭ ਤੋਂ ਜ਼ਿਆਦਾ ਪੋਪੂਲੇਸ਼ਨ ਹੈ ਇਸ ਏਰੀਏ 'ਚ ਐਂਡ ਮੋਸਟ ਬਿਜ਼ੀ ਹੈਗੀਆਂ ਐਂਡ ਮੋਸਟ ਓਪਰਚੁਨਿਟੀਜ਼ ਵੀ ਜ਼ਰੂਰ ਹੈਗੀਆਂ। ਸੋ ਜੇ ਤੁਸੀਂ ਸ਼ੈਰੀਡਨ, ਸੈਂਟੀਨੀਅਲ ਔਰ ਜਾਰਜ ਬਰਾਊਨ ਔਰ ਸੈਨੇਕਾ ਕਾਲਜ 'ਚ ਐਡਮਿਸ਼ਨ ਲੈਣਾ ਚਾਹੁੰਦੇ ਹੋ, ਤਾਂ ਲੈਂਡਮਾਰਕ ਇਮੀਗ੍ਰੇਸ਼ਨ ਇਹ ਚਾਰੋਂ GTA ਦੇ ਕਾਲਜ ਡਾਇਰੈਕਟਲੀ ਰਿਪਰੈਜ਼ੈਂਟ ਕਰਦਾ ਹੈ। ਡਾਇਰੈਕਟਲੀ ਮਤਲਬ ਅਸੀਂ ਇਹ ਸਾਰੇ Colleges ਡਾਇਰੈਕਟਲੀ ਰਿਪਰੈਜ਼ੈਂਟ ਕਰਦੇ ਹਾਂ। ਸੋ ਤੁਸੀਂ ਡਾਇਰੈਕਟਲੀ ਸਾਨੂੰ ਈਮੇਲ ਕਰ ਸਕਦੇ ਹੋ ਐਂਡ ਇਹਨਾਂ ਚਾਰਾਂ Colleges 'ਚ ਐਡਮਿਸ਼ਨ ਲੈ ਸਕਦੇ ਹੋ। ਜੇ ਤੁਸੀਂ ਔਨ ਸ਼ੋਰ ਹੋ, ਜਿਵੇਂ ਤੁਸੀਂ ਆਲਰੇਡੀ Canada 'ਚ ਹੈਗੇ ਹੋ ਔਰ ਤੁਸੀਂ ਆਪਣਾ ਪ੍ਰੋਗਰਾਮ ਚੇਂਜ ਕਰਕੇ ਇਹਨਾਂ Colleges 'ਚ ਐਡਮਿਸ਼ਨ ਲੈਣਾ ਚਾਹੁੰਦੇ ਹੋ, ਤਾਂ ਵੀ ਲੈਂਡਮਾਰਕ ਇਮੀਗ੍ਰੇਸ਼ਨ ਤੁਹਾਡੀ ਮਦਦ ਕਰ ਸਕਦਾ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ।
ਬਿਲਕੁਲ ਠੀਕ ਹੈ। ਅਗਰ ਅਸੀਂ ਪੈਨ Canada ਦੀ ਗੱਲ ਕਰੀਏ ਜਸਮੀਤ ਜੀ, ਤੇ ਸਪਟੈਂਬਰ ਇਨਟੇਕ 'ਚ ਹਜੇ ਕਿੰਨੀਆਂ ਕੁ ਸੀਟਸ ਅਵੇਲੇਬਲ ਨੇ ਸਾਡੇ ਸਟੂਡੈਂਟਸ ਲਈ ਅੱਛੇ ਕੋਰਸਾਂ ਦੀਆਂ?
ਸੋ ਦੇਖੋ ਸਰ, ਮੈਂ ਇਹ ਤੁਹਾਨੂੰ ਕਲੀਅਰ ਕਰਨਾ ਚਾਹਾਂਗਾ ਕਿ ਕੋਰਸ ਟੂ ਕੋਰਸ ਬੇਸ ਲੱਭਣਾ ਪਏਗਾ। ਜੇ ਐਜ਼ ਸੱਚ ਮੈਨੂੰ ਕਹੋ ਕਿ ਬਹੁਤ ਸਾਰੀਆਂ ਸੀਟਾਂ ਅਵੇਲੇਬਲ ਹੈ, ਤਾਂ ਬਹੁਤ ਸਾਰੀਆਂ ਨਹੀਂ ਹੈਗੀਆਂ। ਕਾਫੀ ਸਾਰੇ ਜਿਹੜੇ ਹੈਲਥ ਦੇ ਕੋਰਸਿਸ ਹੈ, they are all closed right now. So course to course ਸਾਨੂੰ ਲੱਭਣਾ ਪਏਗਾ। ਅਲਬਰਟਾ ਦੀ ਗੱਲ ਕਰੋ ਤਾਂ Alberta is also not right now, Alberta is also not ਕੋਈ ਵੀ ਸੀਟ ਅਵੇਲੇਬਲ ਹੈਗੀ ਸਤੰਬਰ ਇਨਟੇਕ 'ਚ। ਜਨਵਰੀ ਇਨਟੇਕ 'ਚ ਵੀ ਬਹੁਤ ਹੀ ਚੁਣਿੰਦਾ ਸੀਟਸ ਅਵੇਲੇਬਲ ਹੈਗੀਆਂ, they are also closed. ਫਿਰ BC ਦੀ ਵੀ ਅਸੀਂ ਜੇ ਗੱਲ ਕਰ ਲੈਂਦੇ ਹਾਂ ਤਾਂ ਬ੍ਰਿਟਿਸ਼ ਕੋਲੰਬੀਆ 'ਚ yes, right now we have KPU, University of Fraser Valley, North Island College, but North Island College ਬਹੁਤ ਡਿਮਾਂਡ 'ਚ ਹੈ ਕਿਉਂਕਿ ਉੱਥੇ ਜੌਬਸ ਬਹੁਤ ਹੈ, ਉੱਥੇ PR easy ਹੈ। So North Island College is only open for January intake and they don't take much students. ਫਿਰ ਅਸੀਂ ਗੱਲ ਕਰਦੇ ਹਾਂ ਸਸਕੈਚੁਅਨ ਪੋਲੀਟੈਕਨਿਕ the. Saskatchewan Polytechnic is also open for January intake, Regina 'ਚ ਹੈ ਜਿੱਥੇ PR ਜਲਦੀ ਹੁੰਦੀ ਹੈ। ਸੋ ਕੋਰਸ ਟੂ ਕੋਰਸ ਔਰ ਪ੍ਰੋਵਿੰਸ ਟੂ ਪ੍ਰੋਵਿੰਸ ਦੇਖਣਾ ਪਏਗਾ ਸਰ। ਕਾਫੀ ਜਗ੍ਹਾ ਤਾਂ ਇਦਾਂ ਦੇ ਵੀ ਹੈਗੇ ਜਿਹੜੇ ਜਨਵਰੀ ਲਈ ਵੀ ਕਲੋਜ਼ ਹੈ। ਸੋ ਇਹ ਨਹੀਂ ਹੈਗਾ ਕਿ ਸਟੂਡੈਂਟ ਹੱਲੇ ਨਹੀਂ ਜਾ ਰਿਹਾ। ਮੈਂ ਕਹਾਂਗਾ ਸਟੂਡੈਂਟ ਹੱਲੇ ਵੀ ਪੂਰਾ, ਕੀ ਕਹਿੰਦੇ ਆ, ਪੂਰਾ ਜ਼ਿਆਦਾ ਪੂਰਾ ਤਰ੍ਹਾਂ ਨਾਲ ਅਪਲਾਈ ਕਰ ਰਹੇ ਆ Canada, ਇਦਾਂ ਦੀ ਕੋਈ ਇਦਾਂ ਦੀ ਨਹੀਂ ਹੈਗੀ। ਬਟ ਹੁਣ ਸਟੂਡੈਂਟ ਸਿਰਫ ਸੀਰੀਅਸ ਸਟੂਡੈਂਟ ਹੀ Canada ਅਪਲਾਈ ਕਰ ਰਹੇ ਨੇ। ਜਿਹੜੇ ਸਟੂਡੈਂਟ ਇਹ ਸੋਚ ਕੇ ਜਾ ਰਹੇ ਸੀ ਕਿ ਸਾਨੂੰ ਪਹੁੰਚ ਚਾਹੀਦੀ ਹੈ, ਉਹਨਾਂ ਵੱਲੋਂ ਥੋੜਾ ਜਿਹਾ ਮੈਂ ਕਹਾਂਗਾ ਕਿ ਝੁਕਾਅ ਘੱਟ ਹੈ Canada ਵੱਲ।
ਬਿਲਕੁਲ ਠੀਕ ਹੈ। So thank you so much Jasmeet ji, ਤੁਸੀਂ ਵੀ Time ਕੱਢਿਆ ਸਪੈਸ਼ਲੀ। ਸੋ ਆਉਂਦੇ ਦਿਨਾਂ ਦੇ ਵਿੱਚ ਫੇਰ ਅਸੀਂ ਸਟੂਡੈਂਟਸ ਦੇ ਲਈ ਲੇਟੈਸਟ ਅਪਡੇਟਸ ਜਸਮੀਤ ਜੀ ਦੇ ਨਾਲ ਲੈ ਕੇ ਆਵਾਂਗੇ। ਸੋ ਤੁਸੀਂ ਸੈਪਟੈਂਬਰ ਇਨਟੇਕ ਜਾਂ ਉਸ ਤੋਂ ਬਾਅਦ ਜਨਵਰੀ ਇਨਟੇਕ ਦੇ ਵਿੱਚ ਵੀ ਅਗਰ ਤੁਸੀਂ ਹੁਣੇ ਤੋਂ ਇੰਟਰਸਟਿਡ ਹੋ, ਤੁਸੀਂ ਆਪਣੇ ਲਈ ਸੁਟੇਬਲ ਕੋਰਸ ਦੇਖ ਰਹੇ ਹੋ, ਤੇ ਸਕਰੀਨ ਤੇ ਨੰਬਰ ਹੈ 9041390412, ਲੈਂਡਮਾਰਕ ਦੀ ਟੀਮ ਦੇ ਨਾਲ ਗੱਲ ਕਰ ਸਕਦੇ ਹੋ। ਤੁਸੀਂ ਆਪਣਾ ਪ੍ਰੋਫਾਈਲ ਇਸ ਨੰਬਰ ਤੇ WhatsApp ਕਰ ਸਕਦੇ ਹੋ ਜਿਹੜਾ ਸਕਰੀਨ ਤੇ ਹੈ। ਇਹ ਨੰਬਰ ਜਸਮੀਤ ਜੀ ਐਕਸੈਸ ਕਰਦੇ ਨੇ ਔਰ ਤੁਹਾਨੂੰ ਤੁਹਾਡੇ ਪ੍ਰੋਫਾਈਲ ਦੇ ਅਕੋਰਡਿੰਗ ਉਹ ਵੀ ਤੁਹਾਨੂੰ ਸੁਜੈਸ਼ਨ ਦੇ ਸਕਦੇ ਨੇ। ਸੋ ਸਾਰੇ ਵਿਦਿਆਰਥੀ ਜਸਮੀਤ ਜੀ ਨੂੰ ਅਗਰ ਗੱਲ ਕਰਨਾ ਚਾਹੁੰਦੇ ਨੇ ਤੇ WhatsApp message drop ਕਰ ਸਕਦੇ ਨੇ। ਕਨਵੀਨੀਅੰਟ Time ਤੇ ਜਸਮੀਤ ਜੀ ਦੇ ਨਾਲ ਤੁਸੀਂ Direct ਕਮਿਊਨੀਕੇਟ ਕਰ ਸਕਦੇ ਹੋ। Thank you so much, sir, thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.